ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਕੁਝ Co-ord ਸੈੱਟ ਦੇ ਡਿਜ਼ਾਈਨ ਜੋ ਕਿ ਮੈਂ ਫਗਵਾੜੇ ਤੋਂ ਲਏ ਸੀ। ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਵੇਖ ਲਿਆ, ਕਿਸੇ ਦਾ ਵੀ ਰੰਗ ਵਗੈਰਾ
ਨਹੀਂ ਖਰਾਬ ਹੋਇਆ। ਪਲੱਸ ਮੈਂ ਤੁਹਾਨੂੰ ਦੱਸਾਂਗੀ ਔਨਲਾਈਨ ਤੁਹਾਨੂੰ ਕਿੰਨੇ ਕੁ ਦਾ ਮਿਲ ਸਕਦਾ ਅਤੇ ਆਫਲਾਈਨ ਮੈਨੂੰ ਕਿੰਨੇ ਦਾ ਮਿਲਿਆ ਸੀ।
ਮਿਲਿਆ।
ਮੈਨੂੰ ਪੰਜ ਸੌ ਰੁਪਏ ਦਾ।
ਇਸ ਤੇ ਕੱਟ ਵਰਕ ਨਾਲ ਐਮਬ੍ਰੋਇਡਰੀ ਕੀਤੀ ਹੋਈ ਹੈ ਤੇ ਜੋ ਨੈਕ ਹੈ ਉਸ ਤੇ ਲੈਸਸ ਨਾਲ ਡਿਜ਼ਾਈਨ ਬਣਾਇਆ ਹੋਇਆ ਹੈ। ਸੇਮ ਲੈਸ ਨੂੰ ਉਹਨਾਂ ਨੇ ਯੂਜ਼ ਕੀਤਾ ਹੈ ਪਲਾਜ਼ੋ ਦੇ ਨੀਚੇ। ਸੋ ਇਸ ਤਰ੍ਹਾਂ ਦਾ ਸੇਮ ਡਿਜ਼ਾਈਨ ਮੈਂ ਮੀਸ਼ੋ ਤੇ ਫਾਈਂਡ ਆਊਟ ਕੀਤਾ ਤੁਹਾਡੇ ਲਈ। ਉੱਥੇ ਹੈਗਾ ਸਾਢੇ ਪੰਜ ਸੌ ਦਾ, ਫ੍ਰੀ ਡਿਲੀਵਰੀ ਹੈ ਤੇ ਉਸ ਦੀ ਨਾਲ ਮੈਂ ਪਿਕ ਐਡ ਕਰ ਦੇਵਾਂਗੀ। ਜੇਕਰ ਕੋਡ ਚਾਹੀਦਾ ਹੋਇਆ ਤਾਂ ਤੁਸੀਂ ਕਮੈਂਟ ਕਰਕੇ ਕੋਡ ਪੁੱਛ ਸਕਦੇ ਹੋ।
ਸੈਕਿੰਡ
ਹੈਗਾ ਸਾਡੇ ਕੋਲ ਇਹ ਵਾਲਾ Co-ord ਸੈੱਟ ਜੋ ਕਿ ਪਿਓਰ ਕਾਟਨ ਦਾ ਹੈ, ਜਮਾਂ ਇਸ ਵਿੱਚ ਗਰਮੀ ਨਹੀਂ ਲੱਗਦੀ ਤੇ ਇਸ ਦੇ ਪਲੱਸ ਜਿਹੜਾ ਪਲਾਜ਼ੋ ਆ ਉਹਦੇ ਵਿੱਚ ਉਹਨਾਂ ਨੇ ਦੋਨੋਂ ਸਾਈਡ ਸਾਨੂੰ ਪੋਕਟਸ ਦਿੱਤੀਆਂ ਹੋਈਆਂ ਹੈ।
ਇਸ ਤਰ੍ਹਾਂ
Co-ord ਸੈੱਟ ਮੈਨੂੰ ਬਹੁਤ ਪਸੰਦ ਹੈ ਜਿਹੜੇ ਸਿੰਪਲ ਜਿਹੇ ਹੁੰਦੇ ਆ, ਕਿਉਂਕਿ ਆਪਾਂ ਇਸ ਨੂੰ ਡੇਲੀ ਵੇਅਰ ਕਰ ਸਕਦੇ ਹਾਂ ਤੇ ਮੈਂ ਰੋਜ਼ ਹੀ ਪਾਉਂਦੀ ਹਾਂ, ਤਾਂ ਹੀ ਮੈਨੂੰ ਪਤਾ ਇਹਨਾਂ ਦਾ ਕੱਪੜਾ ਜਿਹੜਾ ਬਹੁਤ ਵਧੀਆ ਹੈ, ਧੋਤੇ 'ਤੇ ਵੀ ਖਰਾਬ ਨਹੀਂ ਹੋਇਆ। ਇਹਨੂੰ ਮੈਂ ਕਿੰਨੀ ਵਾਰੀ ਵਾਸ਼ ਕਰ ਲਿਆ ਹੈ। ਔਨਲਾਈਨ ਮੈਂ ਇਸ ਤਰ੍ਹਾਂ ਦਾ ਡਿਜ਼ਾਈਨ ਦੇਖਣ ਦੀ ਤੁਹਾਡੇ ਲਈ ਕੋਸ਼ਿਸ਼ ਕੀਤੀ, ਬਟ ਉਹਨਾਂ ਦਾ ਪ੍ਰਾਈਸ ਬਹੁਤ ਜ਼ਿਆਦਾ ਸੀ। ਇਹ ਤਾਂ ਸਿਰਫ ਮੈਂ ਸਾਢੇ ਚਾਰ ਸੌ ਦਾ ਲਿਆ ਸੀ।
ਜੇਕਰ
ਤੁਸੀਂ ਫਗਵਾੜੇ ਦੇ ਨੇੜੇ ਤੇੜੇ ਦੇ ਹੋ ਤਾਂ ਤੁਸੀਂ ਆਰਾਮ ਨਾਲ ਉਸ ਦੁਕਾਨ 'ਤੇ ਜਾ ਸਕਦੇ ਆ, ਐਮ ਐਸ ਅਜੀਤ ਵਾਲਿਆਂ ਦੀ ਦੁਕਾਨ ਹੈ, ਤਾਂ ਉੱਥੋਂ ਜਾ ਕੇ Co-ord ਸੈੱਟ ਲੈ ਸਕਦੇ ਹੋ। ਇਹ ਵਾਲਾ Co-ord ਸੈੱਟ ਵੀ ਸੇਮ ਡਿਜ਼ਾਈਨ ਦਾ ਹੈ, ਇਸ ਦਿੱਤੀ ਹੋਈ ਹੈ।
ਬੈਲਟ
ਜਿਹੜਾ ਫਸਟ ਸੀਗਾ ਉਹਦੇ ਨਾਲ ਬੈਲਟ ਨਹੀਂ ਦਿੱਤੀ ਹੋਈ ਸੀ, ਸਿਰਫ ਇੰਨਾ ਹੀ ਡਿਫਰੈਂਸ ਹੈ, ਬਾਕੀ ਸੇਮ।
ਆ
ਪਲਾਜ਼ੋ ਦੇ ਵਿੱਚ ਵੀ ਪੋਕਟਸ ਦਿੱਤੀਆਂ ਹੋਈਆਂ ਦੋਨੋਂ ਸਾਈਡ। ਸੋ ਵਧੀਆ ਲੱਗਾ ਇਹ ਵਾਲਾ Co-ord ਸੈੱਟ ਵੀ, ਕੋਟਨ ਸੇਮ ਹੈ ਦੋਨਾਂ ਦੀ।
ਬੈਕ
ਸਾਈਡ ਤੁਹਾਨੂੰ ਪੰਛੀਆਂ ਦੀ ਆਵਾਜ਼ ਆ ਰਹੀ ਹੋਣੀ ਆ, ਉਸ ਲਈ ਮੈਂ ਮਾਫੀ ਮੰਗਦੀ ਹਾਂ, ਬਟ ਕੀ ਕਰਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ Co-ord ਸੈੱਟ ਦਾ ਕਾਫੀ ਜ਼ਿਆਦਾ ਟਰੈਂਡ ਹੈ। ਤੁਸੀਂ ਕਾਲਜ ਜਾਂਦੇ ਹੋ ਉੱਥੇ ਵੀ ਪਾ ਕੇ ਜਾ ਸਕਦੇ ਹੋ, ਜੇਕਰ ਆਫਿਸ ਜਾਂਦੇ ਹੋ ਤਾਂ ਉੱਥੇ ਵੀ ਤੁਸੀਂ ਪਾ ਕੇ ਜਾ ਸਕਦੇ ਹੋ। ਇਹ ਲਾਸਟ ਵਾਲਾ Co-ord ਸੈੱਟ ਹੈ ਜਿਸ 'ਤੇ ਕਿ ਹੈਂਡ ਐਮਬ੍ਰੋਇਡਰੀ ਕੀਤੀ ਹੋਈ ਹੈ, ਸਾਢੇ ਚਾਰ ਸੌ ਦਾ ਹੀ ਆਇਆ ਸੀ ਇਹ ਵੀ। ਇਸ ਦੇ ਨਾਲ ਫੈਂਸੀ ਬਟਨ ਦਿੱਤੇ ਹੋਏ ਨੇ।
ਇਸ ਦਾ ਪਹਿਲਾਂ ਸੀ ਮੈਨੂੰ ਵੀ ਸ਼ਾਇਦ ਰੰਗ ਨਿਕਲੇ, ਬਟ ਇਸ ਨੂੰ ਮੈਂ ਦੋ ਤਿੰਨ ਵਾਰੀ ਵਾਸ਼ ਕਰ ਲਿਆ ਅਤੇ ਰੰਗ ਨਹੀਂ ਨਿਕਲਿਆ। ਕਾਫੀ ਵਧੀਆ ਹੈ। ਪਲਾਜ਼ੋ ਦੇ ਨਾਲ ਪੋਕਿਟਸ ਨਹੀਂ ਦਿੱਤੀਆਂ ਹੋਈਆਂ, ਸਿੰਪਲੀ ਪਲਾਜ਼ੋ ਆ। ਲਾਸਟ 'ਤੇ ਬਾਏ ਕੀਤੀ ਸੀ ਇਹ ਵਾਲੀ ਫਰੋਕ, ਜਿਸ ਦੇ ਬਟਨਸ ਅਤੇ ਡਿਜ਼ਾਇਨ ਮੈਨੂੰ ਕਾਫੀ ਪਸੰਦ ਆਇਆ, ਸੋ ਮੈਂ ਬਾਏ ਕਰ ਲਈ ਅਤੇ ਕਾਫੀ ਜਿਹੜਾ ਫੈਬਰਿਕ ਹੈ ਕੋਟਨ ਦਾ ਨਹੀਂ ਹੈ ਅਤੇ ਨੀਚੇ ਲਾਈਨਿੰਗ ਵੀ ਦਿੱਤੀ ਹੋਈ ਆ, ਹਾਫ ਲਾਈਨਿੰਗ ਦਿੱਤੀ ਹੋਈ ਹੈ।
ਇਸ ਦਾ ਤੇ
ਪ੍ਰਾਈਜ਼ ਇਸ ਦਾ ਉਹ ਚਾਰ ਕੁ ਸੌ ਸੀ। ਉਸ ਤੋਂ ਬਾਅਦ ਲਿਆ ਵਾਲਾ ਕੋਟਨ ਦਾ ਸੂਟ ਜੋ ਕਿ ਪੰਜ ਸੌ ਦਾ ਪਿਆ, ਬਟ ਘਰ ਆ ਕੇ ਮੈਂ ਚੈੱਕ ਕੀਤਾ ਚੰਗੀ ਤਰ੍ਹਾਂ, ਕੱਪੜਾ ਪਿਓਰ ਕੋਟਨ ਨਹੀਂ ਹੈ, ਥੋੜ੍ਹਾ ਮਿਕਸ ਜਿਹਾ ਸੀਗਾ।
ਉਸ ਜੰਪ
ਪਰ ਦੇ ਫਰੰਟ ਸਾਈਡ 'ਤੇ ਇਹਨਾਂ ਨੇ ਥੋੜ੍ਹਾ ਥੋੜ੍ਹਾ ਵਰਕ ਦਿੱਤਾ ਹੋਇਆ, ਕਾਫੀ ਲਾਈਟ ਜਿਹਾ ਵਰਕ ਆ।
ਦੀ ਸਲਵਾਰ
ਜਿਹੜੀ ਆ ਅਫਗਾਨੀ ਮੈਂ ਰੱਖੀ ਉਹ ਕਟਿੰਗ ਕੀਤੀ ਹੋਈ ਆ। ਛੇਤੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ ਕਟਿੰਗ ਤੇ ਸਟਿਚਿੰਗ ਦੀ।
ਓਕੇ ਓਕੇ
ਲੱਗਾ ਮੈਨੂੰ ਇਹ ਵਾਲਾ ਸੂਟ ਬਹੁਤ ਜ਼ਿਆਦਾ ਪਸੰਦ ਨਹੀਂ ਆਇਆ। ਉਸ ਤੋਂ ਬਾਅਦ ਲਿਆ ਸੀ ਇਹ ਵਾਲਾ ਸੂਟ ਜੋ ਕਿ ਤੇਈ ਕੁ ਸੌ ਦਾ ਪਿਆ, ਬਟ ਇਹ ਵਾਲਾ ਸੂਟ ਬਹੁਤ ਜ਼ਿਆਦਾ ਸੋਹਣਾ ਆ। ਰੀਅਲ ਦੇ ਵਿੱਚ ਦੇਖਣ ਨੂੰ ਬਹੁਤ ਜ਼ਿਆਦਾ ਸੋਹਣਾ ਆ, ਕੈਮਰੇ 'ਚ ਹਜੇ ਇੰਨਾ ਸੋਹਣਾ ਨਹੀਂ ਆ ਰਿਹਾ। ਮੈਂ ਫੋਨ 'ਚ ਕਾਫੀ ਵਾਰੀ ਟਰਾਈ ਕੀਤਾ।
ਕਲਰ
ਇਸ ਦਾ ਜਿਹੜਾ ਆ ਡਾਰਕ ਫਰੋਜੀ ਆ ਅਤੇ ਆਪਾਂ ਇਸ ਨੂੰ ਵਿੰਟਰ ਵਿੱਚ ਬਹੁਤ ਈਜ਼ਲੀ ਪਾ ਸਕਦੇ ਹਾਂ, ਕਿਸੇ ਵੀ ਵਿਆਹ ਸ਼ਾਦੀ 'ਤੇ ਆਪਾਂ ਪਾ ਸਕਦੇ ਹਾਂ। ਸਭ ਤੋਂ ਵਧੀਆ ਲੱਗਿਆ ਮੈਨੂੰ ਇਹਨਾਂ ਦੀ ਬਾਹਾਂ ਦੀ ਕਢਾਈ, ਕਿਉਂਕਿ ਬਹੁਤ ਸਹੀ ਢੰਗ ਨਾਲ ਉਹਨਾਂ ਨੇ ਕੀਤੀ ਹੋਈ ਹੈ। ਇਸ ਵਿੱਚ ਜੋੜ ਸਾਨੂੰ ਨਹੀਂ ਪਾਉਣਾ ਪਊਗਾ। ਕੀ ਹੁੰਦਾ ਜਦੋਂ ਬਾਹਾਂ ਦੀ ਉਹ ਕਢਾਈ ਕਰ ਦਿੰਦੇ, ਇੱਕ ਸਾਈਡ ਨੂੰ ਸਾਨੂੰ ਜੋੜ ਪਾਉਣਾ ਪੈਂਦਾ, ਕਈ ਵਾਰੀ ਦੋਨੋਂ ਸਾਈਡ ਨੂੰ ਸਾਨੂੰ ਜੋੜ ਪਾਉਣਾ ਪੈਂਦਾ, ਬਟ ਇੱਥੇ ਉਹਨਾਂ ਨੇ ਬਾਹਾਂ ਜਿਹੜੀਆਂ ਸੀ ਉਹ ਵੱਖਰੀਆਂ ਦਿੱਤੀਆਂ ਹੋਈਆਂ ਸੀ, ਜਿਨ੍ਹਾਂ 'ਤੇ ਖੁੱਲ੍ਹਾ ਡੁੱਲਾ ਵਰਕ ਕੀਤਾ ਹੋਇਆ।
ਸੋ ਕਿਸੇ
ਕਿਸੇ ਵੀ ਤਰ੍ਹਾਂ ਦਾ ਜੋੜ ਨਹੀਂ ਆਏਗਾ। ਜੋ ਸਲਵਾਰ ਹੈ ਉਹ ਪਲੇਨ ਹੈ ਫਰੋਜੀ ਤੇ ਨਾਲ ਇਸ ਦੇ ਦੁਪੱਟਾ ਹੈ, ਜਿਸ ਦੇ ਚਾਰੋਂ ਸਾਈਡ ਇਸ ਤਰ੍ਹਾਂ ਵਰਕ ਕੀਤਾ ਹੋਇਆ ਹੈ ਤੇ ਵਿੱਚ ਵਿੱਚ ਇਸ ਤਰ੍ਹਾਂ ਬਣਾਏ ਹੋਏ ਹੈ।
ਫਲਾਵਰ।
ਇਸ ਸੂਟ ਦੀ ਕਟਿੰਗ ਆਪਾਂ ਥੋੜਾ ਰੋਕ ਕੇ ਕਰਾਂਗੇ ਤੇ ਜਦੋਂ ਕਟਿੰਗ ਕਰਾਂਗੇ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਕਟਿੰਗ ਤੇ ਸਟਿਚਿੰਗ ਦੀ।
ਤੁਸੀਂ
ਇਸ ਤਰ੍ਹਾਂ ਦੀਆਂ ਵੀਡੀਓਜ਼ ਤੇ ਕਟਿੰਗ ਤੇ ਸਟਿਚਿੰਗ ਸਿੱਖਣਾ ਚਾਹੁੰਦੇ ਹੋ ਆਸਾਨੀ ਨਾਲ, ਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।